ਸੋ ਅੱਜ ਨੂੰ ਇਹ ਸਾਰੇ ਹੀ ਬਜ਼ੁਰਗ ਮਾਤਾਵਾਂ ਭੈਣਾਂ ਨੌਜਵਾਨ ਮੀਰ ਪਿਆਰੇ ਪਿਆਰੇ ਬੱਚੇ ਐਨੀ ਗਰਮੀ ਦੇ ਵਿੱਚ ਐਨੀ ਵੱਡੀ ਤਾਦਾਦ ਦੇ ਵਿੱਚ ਆਪ ਸਭ ਇੱਥੇ ਪਹੁੰਚੇ ਹੋ ਮੈਂ ਦੇਖ ਪਾ ਰਿਹਾ ਕਿ ਜਿੰਨੇ ਕੁਰਸੀਆਂ ਨੇ ਲੱਗ ਪਰ ਉਹ ਨਹੀਂ ਲੋਕ ਖੜੇ ਹੋਈ ਨੇ ਤੁਹਾਡਾ ਪਿਆਰ ਹੈ ਮੈਂ ਹਰ ਮੰਚ ਤੋਂ ਮੇਰਾ ਅਸੂਲ ਹੈ ਹੁਣ ਤਾਂ ਮੈਨੂੰ ਹਲਕੇ ਵਾਲੇ ਕਹਿੰਦੇ ਸੀ ਸੁਣ ਸੁਣ ਗੋਰ ਹੋ ਗਏ ਪਰ ਕਿਹਾ ਮੈਂ ਕਿਹਾ ਨਹੀਂ ਤੁਸੀਂ ਇਹ ਮੇਰਾ ਅਸੂਲ ਹੈ ਮੈਂ ਆਪਣੀ ਗੱਲ ਦੀ ਸ਼ੁਰੂਆਤ ਹਮੇਸ਼ਾ ਆਪ ਸਭ ਦੇ ਧੰਨਵਾਦ ਤੋਂ ਕਰਦਾ ਹਾਂ ਇਸ ਧਰਤੀ ਨੇ ਮੇਰੇ ਲੋਕਾਂ ਨੇ ਮੇਰੇ ਭਰਾਵਾਂ ਨੇ ਮੇਰੀਆਂ ਮਾਤਾਵਾਂ ਮੇਰੀਆਂ ਬੀਬੀਆਂ ਮੇਰੀਆਂ ਭੈਣਾਂ ਮੇਰੇ ਬਜ਼ੁਰਗ आप सब ने अपने पुत्रों इना कुछ बख्शे अगर आज अचाब देश दुनिया च कोई मेरा नाम जाने वो थोड़े सदका है तुम्हें बहुत कुछ बख्शिया मैं सारी उम्र भी अगर धन्यवाद करता रवाना वो तो नाम काफी है हर एक शख्स का हर एक शख्स का मेरे सफर के योगदान दो साल बीत गए जी तीं एमएलए बनाया ਮంత్రి ਬਣਿਆ ਸਿੱਖਿਆ ਵਿਭਾਗ ਵੇਲਿਆ ਦੋ ਸਾਲਾਂ ਦੇ ਵਿੱਚ ਅੱਜ ਇੱਕ ਤੁਹਾਡੇ ਸਾਹਮਣੇ ਜੇ ਹਰਜੂਤ ਬੈਂਸ ਨੇ ਕੰਮ ਕੀਤੇ ਹੈ ਜੇ ਹਰਜੂਤ ਬੈਂਸ ਲੋਕਾਂ ਦੇ ਵਿੱਚ ਨਿਮਰਤਾ ਨਾਲ ਵਿਚਰੇ ਅਜੋਸਤਾ ਨਤੀਜਾ ਕਿ ਹਰ ਰੋਜ਼ ਸ਼ਾਮ ਨੂੰ ਇੱਦਾਂ ਦੇ ਵੱਡੇ ਵੱਡੇ ਕੱਠ ਨੇ ਵੱਡੇ ਵੱਡੇ ਪ੍ਰੋਗਰਾਮ ਹੁੰਦੇ ਆ ਬਹੁਤਿਆਂ ਦੀ ਤਾਂ ਅਸੀਂ ਫੋਟੋ ਹੀ ਨਹੀਂ ਪਾਈ ਦੀ ਟਾਈਮ ਹੀ ਨਹੀਂ ਲੱਗਦਾ ਲੋਕਾਂ ਨੇ ਰੈਲੀ ਆ ਗਈ ਕੱਠ ਇਹ ਆਪ ਸਭ ਦਾ ਪਿਆਰ ਮੈਂ ਪੁੱਛਣਾ ਚਾਹੁੰਗਾ ਕਾਂਗਰਸ ਨੂੰ ਮੈਂ ਪੁੱਛਣਾ ਚਾਹੁੰਗਾ ਵਿਜੇਂਦਰ ਸਿੰਘਲਾ ਨੂੰ ਕਿ ਕੀ ਰਾਣਾ ਕੇਪੀ ਦਾ ਇਹ ਏਜੰਡਾ ਹੈ ਜਿੱਦ ਤੇ ਗਲਤੀ ਨਾਲ ਵੀ ਵਿਜੇਂਦਰ ਸਿੰਘਲਾ ਐਮਪੀ ਬਣ ਗਿਆ ਕੀ ਮੇਰੇ ਭਰਾਵਾਂ ਦੇ ਕੀ ਮੇਰੀਆਂ ਮਾਤਾ ਮਾਂ ਦੇ ਕੀ ਸਾਡੇ ਲੋਕਾਂ ਦੇ ਉੱਤੇ ਧੱਕੇ ਹੋਣਗੇ ਤਸ਼ੱਦਦ ਹੋਣਗੇ ਹੀਰੋਇ ਗੁੰਡਾ ਰਾਜਾਊਗਾ ਚੱਕਰੋਂ ਰਖਾ ਲੋ ਨਾਲੇ ਪ੍ਰੇਖਿਅਕੇ ਚ ਨਾਲੇ ਕਿਸੇ ਨੂੰ ਨਹੀਂ ਬਖਸ਼ਿਆ ਲੱਕੀ ਹੁਣੀ ਸਭ ਰੱਖਦੇ ਆ ਸਿਰਫ ਸਿਰਫ ਬੱਤੀ ਆ ਇੱਥੇ ਅਸੀਂ ਆਪਣੇ ਭਰਾਵਾਂ ਦੇ ਨਾਲ ਚਾਹੇ ਬੀਰਪੁਰ ਹੋਵੇ ਚਾਹੇ ਚੰਡੀਗੜਾ ਦਾ ਘਰ ਤੁਸੀਂ ਬਖਸ਼ਿਆ ਡਰਾਈਗਰੂਮ ਸਾਰੇ ਹਲਕੇ ਲਈ ਗੁੰਡਾ ਸਾਰੇ ਹਲਕੇ ਸਿਰਫ ਚਾਰ ਪੰਜਾਂ ਲਈ ਨਹੀਂ ਐ ਜਿਹੜਾ ਮਰਜੀ ਆਵੇ ਜਿਹੜਾ ਮਰਜ਼ੀ ਆ ਕੇ ਉਸ ਦਾ ਅਦਰ ਪੈ ਸਤਕਾਰ ਹੈ ਕੰਮ ਕਰੀਦਾ ਤਾਂ ਸਮਸਤ ਪਾਰ ਪਤਾ ਨਹੀਂ ਕਿਹੜੇ ਪ੍ਰੀਖੇ ਚ ਲੀਤੀ ਪਤਾ ਨਹੀਂ ਕਿਹੜੇ ਪ੍ਰੀਖੇ ਚ ਜਿਹੜੇ ਆਪ ਜਿਹੜੇ ਆਪ ਬੀਜੇਪੀ ਤੋਂ ਰਿਜੈਕਟ ਹੋ ਕੇ ਆਏ ਨੇ ਰਿਜੈਕਟ ਹੋ ਕੇ ਉਹਨਾਂ ਨੂੰ ਦੂਜਿਆਂ ਨੂੰ ਕਹਿੰਦੇ ਜੀ ਦਲ ਬਦਲੂਗਾ ਆਪ ਜੈਕਟਡ ਮਾਲੂ ਜੈਕਟਡ ਬੀਜਪੀ ਵਾਲਿਆਂ ਨੇ ਵਾਸ਼ਿੰਗ ਮਸ਼ੀਨ ਰੱਖੀ ਹੈ ਵੱਡੇ ਤੋਂ ਵੱਡਾ ਭ੍ਰਸ਼ਟਾਚਾਰੀ ਪਾਉ ਵਿੱਚ ਐਨਸਾਹ ਹੋ ਗਏ ਕਈ ਮੁੱਖ ਮੰਤਰੀ ਪਾਰ ਹੋ ਗਏ ਕਈ ਐਮਪੀ ਕਈ ਬਿਹਾਰ ਦੇ ਮਹਾਰਾਸ਼ਟਰਾਂ ਦੇ ਇਧਰੋਂ ਬੰਗਾਲ ਦੇ ਪਤਾ ਨਹੀਂ ਕਿੰਨੇ ਵੱਡੇ ਵੱਡੇ ਭ੍ਰਸ਼ਟਾਚਾਰੀ ਮਸ਼ੀਨ ਚਾੰਦੀ ਬੀਜਪੀ सिर्फ एको पी सड़े जिंदुस्तान से एको एक पीस हड़ाया इना कलुट मचाई बीजेपी की भी वॉशिंग मशीन बीजेपी की वॉशिंग मशीन भी जवाब दे थी असि एजेंडा पॉलिटिव एजेंडा काम का एजेंडा असि किसी भी खिलाफ गल करके पर क्योंकि उठे बोले जे बोलूंगे तो मैं ठोकूंगा ये याद रखिए याद रखिए अपने किसी भा के खिलाफ अपने हल्के च किसी अपने बुजुर्ग के खिलाफ अपने हल्के च अपने किसी छोटे भरा के खिलाफ एक अस, अल्फाज नहीं समझ थोड़े वगो नहीं है आपस ही लड़ा लड़ा के मारते आपस सा परिवार है असी पॉजिटिव एजेंडे की गल कर ਦੋ ਸਾਲਾਂ ਦੇ ਪਿਛਲੇ ਸਰਕਾਰ ਦੇ ਕੰਮ ਤੁਹਾਡੇ ਸਾਹਮਣੇ ਰੱਖੇ ਦੋ ਸਾਲਾਂ ਦੇ ਵਿੱਚ ਆਪਣੇ ਕਿੱਤੇ ਹੋਏ ਕੰਮ ਤੁਹਾਡੇ ਸਾਹਮਣੇ ਰੱਖੇ ਤੇ ਹੁਣ ਮੈਂ ਤੁਹਾਨੂੰ ਇਹ ਬੇਨਤੀ ਕਰੀ ਇਹ ਇਲੈਕਸ਼ਨ ਅੱਜ ਜਿਹੜਾ ਮਰਜੀ ਸਰਵੇ ਜਿਹੜੇ ਮਰਜੀ ਸਰਵੇ ਜਿੰਤੂ ਮਰਜੀ ਪੁੱਛ ਲਓ ਸਾਰੀ ਦੁਨੀਆ ਇਹ ਗੱਲ ਕਹਿੰਦੀ ਹੈ ਪ੍ਰਮਾਤਮਾ ਨੇ ਗੁਰੂ ਸਾਹਿਬ ਨੇ ਮਾਹਮਾਈ ਨੇ ਕਿਰਪਾ ਕਰਨੀ ਹੈ आनंदपुर साहब तो अगला एम पी मालविंद्र कंध बन जा कुछ घंटिया की गल रहे उन्होंने सहरा लगना सा मुद्दा बस इना पूरे पंजाब के सब तो वीडी लीड सब तो वीडी जित वो इस धरती ताकि तो असी अपने मुख्यमंत्री साहब तो अपने वक् व तो अपने साथियों तो, अपने एम पी तो, तो सौगात अपने इलाके लिए आ सके अपने इलाके मुद्दा इस करके बेनती है असिना वर्गे नहीं है मेरी थोड़ी बेनती है मेरी आम आदमी पार्टी की सारी टीम भी बेनती है निम्रताकत इना कमजोरी है, है। असि अपनी ताकत निम्रता रखनी है मैं आज इस मंच को तो। असटवाल कलोनी के पावन पवित्र कट तो रामलीला मैदान है इतने हर साल मैं आना दशहरे से भी आना मैं जिस पावन मंच को तो थोड़े नादा ना कर रहा आनंदपुर साहब विधानसभा हलका रिकॉर्ड सिरजूग है इस वाली एम पी के इलेक्शन चेट थोड़े भागा वादा है ਅਸੀਂ ਆਪਣੀ ਹਲੀਮੀ ਅਸੀਂ ਆਪਣੀ ਨਿਮਰਤਾ ਹੋਰ ਵਧਾ ਦੇਣੀ ਹੈ ਅਸੀਂ ਹੋਰ ਨਿਮਰਤਾ ਵਧਾ ਦੇਣੀ ਹੈ ਹੋਰ ਜਿੰਦਾਬਾਦ ਇੰਡਾ ਦੇ ਸਾਡੇ ਸ਼ਹਿਰਾਂ ਦੇ ਬੂਥਾਂ ਦੇ ਵਿੱਚੋਂ ਇਨਸਾਫ ਨਿਕਲੇ ਸਾਫ਼ ਸਾਫ਼ ਮਤਲਬ ਡਰਤੇ ਨਾ ਵੀ ਕਿਸੇ ਬਜ਼ੁਰਗ ਤੋਂ ਬਟਨ ਨਾ ਦਬੇ ਰਹੇ ਤੇ ਮੈਂ ਸੱਚ ਆਪਣੇ ਬੀਜਪੀ ਵਾਲੇ ਵੀ ਜਿਹੜੇ ਸਾਡੇ ਉਹ ਵੀ ਸਾਡੇ ਪਰਿਵਾਰ ਵਿੱਚ ਬੈਠੀ ਹੈ ਅਸੀਂ ਇਹ ਸੀਟ ਜਿੱਤ ਲਈ ਤੁਸੀਂ ਯੋਗਦਾਨ ਪਾਓ ਮੇਰੇ ਮਿਸ਼ਨ ਦੇ ਵਿੱਚ ਤਾਂ ਕਿ ਸਭ ਤੋਂ ਵੱਡੀ ਜਿੱਤ ਇੱਥੇ ਹੋ ਸਕੇ ਅਸੀਂ ਆਪਣੇ ਇਲਾਕੇ ਲਈ ਕੁਝ ਕਰ ਸਕੀਏ ਮੇਰਾ ਤੁਹਾਨੂੰ ਵਾਦਾ ਇੱਕ ਇੱਕ ਕੰਮ ਇੱਕ ਇੱਕ ਕੰਮ ਅਸੀਂ ਨਿਮਰਤਾ ਦੇ ਨਾਲ ਤੇ 100% ਇਮਾਨਦਾਰੀ ਨਾਲ ਕਰਾਂਗੇ ਬਹੁਤ ਕੁਝ ਬਹੁਤ ਕੁਝ ਸੁਪਨੇ ਸਾਡੇ ਇੱਥੇ ਲੱਗਦੇ ਨੇ ਜਿੰਦਾਬਾਦ ਜਿੰਦਾਬਾਦ ਮੁਬਾਰਕ ਜਿੰਦਾਬਾਦ ਸਿੱਕੇ ਮੰਤਰੀ ਪੰਜਾਬ ਜਿੰਦਾਬਾਦ ਕੁਝ ਕੈਂਟੇ ਰਹਿ ਗਿਆ ਜੀ ਚੋਣ ਪ੍ਰਚਾਰ ਖਤਮ ਹੋ ਗਏ ਪਰਸੋਂ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਕਾਰ ਭਗਵੰਤ ਮਾਨ ਜੀ ਸਾਡੇ ਹਲਕੇ ਚਾਰੇ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਪੂਰੇ ਹਲਕੇ ਦੇ ਵਿੱਚ ਬੜਾ ਚਾਰ ਵੀ ਮੈਂ ਆਪ ਸਭ ਨੂੰ ਆਪਣੇ ਪਰਿਵਾਰ ਦੀ ਇਹ ਸੱਦਾ ਦਿੰਦੇ ਕਿ ਸਾਡੇ ਗੱਡੂ ਲੀਡਰ ਸਾਡੇ ਮੁੱਖ ਮੰਤਰੀ ਸਾਹਿਬ ਨੰਗਲ ਤੱਕ ਯੂਨੀਅਨ ਤੋਂ ਲੈ ਕੇ ਅੱਜਾ ਮਾਰਕੀਟ ਤੱਕ ਰੂਟ ਸ਼ੋ ਕਰ ਰਹੇ ਨੇ ਆਪੋ ਸਾਰਿਆਂ ਆਪਣੇ ਮਹਿਦੂਬ ਮੇਟਾਂ ਨੂੰ ਵੇਖਣ ਵਾਸਤੇ ਸੁਣਨ ਵਾਸਤੇ ਤੇ ਉਹਨਾਂ ਦੇ ਨਾਲ ਚੱਲਣ ਵਾਸਤੇ ਆਪੋ ਉੱਥੇ ਪਹੁੰਚਣਾ ਪਰਸੋਂ ਦੁਪਹਿਰੇ 29 ਤਰੀਕ ਨੂੰ 2 ਵਜੇ ਜੋ ਪਿਆਰ ਤੁਸੀਂ ਇੱਥੇ ਦਿਖਾਇਆ ਸਾਰੇ ਦਾ ਸਾਰਾ ਪਿੰਡ ਇਹ ਸਾਰਿਆਂ ਦੀ ਜ਼ਿੰਮੇਵਾਰੀ ਹੈ ਆਪ ਸਭ ਨੇ ਉੱਥੇ ਪਹੁੰਚਣਾ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਨੰਦਪੁਰ ਸਾਹਿਬ ਹਲਕਾ ਉਹਨਾਂ ਨੂੰ ਕਿੰਨਾ ਪਿਆਰ ਕਰਦਾ ਹੈ ਪੰਜਾਬ ਚ ਇੱਜਾ ਕਿਤੇ ਰੂਟ ਸ਼ੋ ਨਾ ਹੋਇਆ ਹੋਵੇ ਜਿੱਦਾਂ ਦਾ ਰੂਟ ਸ਼ੋ ਆਪਣੇ ਰਾਖੇ ਚੋ ਜਯੋਤ ਬਾਪ ਜਿੰਦਾਬਾਦ ਸਿੱਖਿਆ ਮੰਤਰੀ ਦਾ ਜਿੰਦਾਬਾਦ ਜਯੋਤ ਬਾਪ ਜਿੰਦਾਬਾਦ ਸਰਕਾਰ ਜਿੰਦਾਬਾਦ ਮੈਂ ਆਪ ਸਭ ਦਾ ਖਾਸ ਕਰਕੇ ਮੇਰੀਆਂ ਮਾਤਾਵਾਂ ਦਾ ਬੀਪੀਆਂ ਦਾ ਭੈਣਾਂ ਦਾ ਇਹ ਸਾਡੇ ਪ੍ਰੋਗਰਾਮਾਂ ਦੀ ਖਾਸੀਅਤ ਹੈ ਜਿੱਥੇ ਵੀ ਪ੍ਰੋਗਰਾਮ ਹੁੰਦਾ ਹੈ ਮੈਂ ਤੁਹਾਨੂੰ ਦਾ ਕਾਰਨ ਦੱਸਦਾ ਮੈਂ ਤੁਹਾਨੂੰ ਕਾਰਨ ਦੱਸਦਾ ਕਾਰਨ ਇਹ ਹੈ ਜਦੋਂ ਮੈਂ 2022 ਚ ਵੋਟਾਂ ਮੰਗਦਾ ਸੀ ਦੋ ਤੋਂ ਦੌਰ ਕਿਤਾ ਮੈਂ ਸਾਰੇ ਹਲਕੇ ਚ ਇਹ ਬੇਬੇ ਵੋਟ ਪਾਣੀ ਹੈ ਕਹਿੰਦੇ ਪੁੱਤ ਵੋਟ ਪਾ ਦਾਂਗੇ ਪਰ ਸਾਨੂੰ ਪਤਾ ਜਿੱਤਣ ਤੋਂ ਬਾਅਦ ਕਦੀ ਕੋਈ ਨਹੀਂ ਹਰ ਪਿੰਡ ਚ ਮੈਂ ਕਿਹਾ ਬੇਬੇ ਹੁਣ ਮੈਂ ਕੋਈ ਜਵਾਬ ਨਹੀਂ ਦੇ ਸਕਦਾ ਇਹ ਤਾਂ ਵਕਤ ਦਾ ਸੂਰ ਹੈ ਮੇਰਾ ਅਸੂਲ ਹੈ ਮੈਂ ਹਲਕੇ ਚ ਵਿਚਰੇ ਆ ਕੋਈ ਐਦਾਂ ਦਾ ਪਿੰਡ ਨਹੀਂ ਜਿੱਥੇ ਨਾ ਗਿਆ ਹੋਵਾਂ ਮੈਡੀਕਲ ਕੈਂਪ ਸਰਕਾਰ ਆਪਕੇ ਦਵਾਰ ਸਾਡਾ ਐਮਐਲਏ ਸਾਡੇ ਵਿੱਚ ਖੁਸ਼ੀ ਗਮੀ ਸਮਾਗਮਾਂ ਤੇ ਧਾਰਮਿਕ ਸਮਾਗਮਾਂ ਤੇ ਤੇ ਹਮੇਸ਼ਾ ਸਭ ਤੋਂ ਪਹਿਲਾਂ ਬੀਬੀਆਂ ਦੇ ਕੋਲ ਸਭ ਨੂੰ ਮਿਲ ਕੇ ਤੇ ਫਿਰ ਉਸ ਤੋਂ ਬਾਅਦ ਉਹਨਾਂ ਦੀ ਗੱਲ ਸੁਣ ਕੇ ਕਈ ਵਾਰੀ ਜਿਹੜੇ ਬੰਦੇ ਆ ਨਰਾਜ਼ ਹੋਣ ਲੱਗਦੇ ਨੇ ਮੈਂ ਉਹਨਾਂ ਨੂੰ ਇਹ ਕਹਿੰਦਾ ਕਿ ਵੀਰਾ ਜੀ ਬਿਨ ਪਤਾ ਤੁਹਾਨੂੰ ਕੰਮ ਹੋਊਗਾ ਤੁਸੀਂ ਮੇਰੇ ਕੋਲ ਪਿੰਡ ਵੀ ਆਜੂਗੇ ਤੁਸੀਂ ਚੰਡੀਗੜ੍ਹ ਵੀ ਆਜੂਗੇ ਪਰ ਬੀਬੀਆਂ ਦੀ ਮੈਸੇਜ ਇੱਥੇ ਸੁਣ ਸਕਦਾ ਤੇ ਇਹਦੇ ਕਾਰਨ ਹੈ ਉਹ ਨੂੰ ਨੂੰ ਹੀ ਪਤਾ ਲੱਗਿਆ ਕਿ ਸਾਨੂੰ ਸਾਡਾ ਪੁੱਤ ਸਾਡੀ ਗੱਲ ਸੁਣ ਕੇ ਜਾਊਗਾ ਬਿਨਾਂ ਮਿਲੇ ਨਹੀਂ ਜਾਊਗਾ ਮੈਂ ਸਵੇਰੇ ਮੰਗੂਆਂ ਦਵਾੜੀ ਪਿੰਡ ਚ ਗਿਆ ਉੱਥੇ ਬੀਬੀ ਨਾਲ ਆਪ ਗਿਆ ਕਹਿੰਦੀ ਮੈਂ ਪੁੱਤ ਬਜ਼ੁਰਗ ਮਾਤਾ 70 80 ਸਾਲ ਦੀ ਉਹ ਕਹਿੰਦੀ ਪੁੱਤ ਅਸੀਂ ਜਦੋਂ ਦੇਖਦੇ ਸੀ ਕਿ ਐਮਐਲਏ ਆ ਗਿਆ 5 ਸਾਲਾਂ ਬਾਅਦ ਹੀ ਵੋਟਾਂ ਚ ਨਜ਼ਰ ਆਉਂਦਾ ਸੀ ਬੇਬੇ ਨੇ ਗਿਣਤੀਆਂ ਰੱਖਿਆ ਸੀ ਕਹਿੰਦੀ 2 ਸਾਲਾਂ ਚ 6 ਵਾਰੀ ਤਾਂ ਤੈਨੂੰ ਮੈਂ ਮਿਲ ਚੁੱਕੀ ਹਾਂ ਪੁੱਤ ਮੰਗੂਆ ਜਿੰਦਾਬਾਦ ਕਹਿੰਦੇ ਉਸ ਜਿਹੜੇ ਹੋਏ ਦੀ ਹਰਮਤਾਂ ਕਹਿੰਦੀ 6 ਵਾਰੀ ਤੂੰ ਪਿੰਡ ਚ ਆਇਆ ਤੇ ਮੈਂ ਤੈਨੂੰ ਮਿਲੀ ਇਹ ਇਸ ਤਰ੍ਹਾਂ ਦੀ ਸਿਆਸਤ ਅਸੀਂ ਕੀਤੀ ਹੈ ਆਪ ਸਭ ਦਾ ਇੱਕ ਇੱਕ ਕਦਮ ਜੋ ਚੱਲ ਕੇ ਆਏ ਮੇਰੇ ਨੌਜਵਾਨ ਵੀਰ ਜੋ ਕੋਣੋ ਪੈਸੇ ਲਾ ਕੇ ਆਪਣੇ ਮੋਟਰਸਾਈਕਲਾਂ ਤੇ ਜੀਪਾਂ ਤੇ ਗੱਡੀਆਂ ਤੇ ਟਰੈਕਟਰਾਂ ਤੇ ਪਹੁੰਚੇ ਨੇ ਛੋਟੇ ਸਬਦ ਮੈਂ ਦੇਣਾ ਨਹੀਂ ਸਕਦਾ ਉਹਨਾਂ ਨੂੰ ਪਤਾ ਨਹੀਂ ਕਿਸ ਚੀਜ਼ ਦਾ ਹੰਕਾਰ ਹੈ ਮੈਨੂੰ ਹੰਕਾਰ ਤਾਂ ਨਹੀਂ ਹੈ ਪਰ ਮੈਨੂੰ ਤੁਹਾਡੇ ਤੇ ਇਮਾਨ ਬਹੁਤ ਜ਼ਿਆਦਾ ਹੈ ਮੇਰੇ ਕੋਲ ਤੁਹਾਡੇ ਵਰਗੇ ਭਰਾ ਨੇ ਮੇਰੀ ਦੌਲਤ ਮੇਰੀ ਸ਼ੋਹਰਤ ਮੇਰੀ ਤਾਕਤ ਤੁਸੀਂ ਸਭ ਭਰਾ ਹੋ ਬਹੁਤ ਬਹੁਤ ਧੰਨਵਾਦ ਸਾਰੇ ਸਾਥੀਆਂ ਦਾ ਜੱਗੀ ਵੀਰ ਦਾ ਜਾਰੀ ਹੀ ਆਵਾਜ਼ ਹੀ ਪਾਣੀ ਦੇ ਸਤਿ ਸ਼੍ਰੀ ਅਕਾਲ ਆਮ ਆਦਮੀ ਪਾਰਟੀ ਦੇ ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਜੀ ਮੋਰਚਾ ਆਪਾਂ ਨੇ ਫਤਿਹ ਕਰਨਾ ਬਹੁਤ ਬਹੁਤ ਮੀਂ ਚਾਹੇ ਉਹ ਮੁਫਤ ਬਿਜਲੀ ਹੋਵੇ ਐਸ ਤੋਂ ਦੇ ਵਿੱਚੋਂ 90 ਘਰਾਂ ਦੇ ਬਿਜਲੀ ਦਾ ਬਿੱਲ ਜ਼ੀਰੋ ਹੋਵੇ ਚਾਹੇ ਉਹ ਸਰਕਾਰੀ ਸਕੂਲਾਂ ਸੁਧਾਰ ਹੋਵੇ ਜਾਂ ਫਿਰ ਆਮ ਆਦਮੀ ਕਲੀਨਿਕ ਹੋਣ 43000 ਨੌਕਰੀਆਂ ਹੋਣ ਸੜੇ ਸੁਰੱਖਿਆ ਫੋਰਸ ਹੋਵੇ ਸਾਡੇ ਸ਼ਹੀਦਾਂ ਦਾ ਸਨਮਾਨ ਹੋਵੇ ਸਾਡੇ ਖੇਤਾਂ ਨੂੰ ਨਹਿਰੀ ਪਾਣੀ ਹੋਵੇ ਹੋਰ ਵੀ ਬਹੁਤ ਲੰਬੀ ਫੈਰਿਸ ਤੇ ਠੀਕ ਉਸੇ ਤਰੀਕੇ ਨਾਲ ਅਸੀਂ ਆਪਣੇ ਇਲਾਕੇ ਦੇ ਵਿੱਚ ਜਿੱਥੇ ਸਕੂਲਾਂ ਦਾ ਪਿੰਡਾਂ ਦੇ ਵਿੱਚ ਖੇਡ ਗਰਾਊਂਡ ਦਾ ਲਾਇਬ੍ਰੇਰੀਆ ਜਿੱਥੇ ਸਾਰਾ ਕੰਮ ਕੀਤਾ ਪੰਜ ਪਿਆਰਾ ਪਾਰਕ ਦਾ ਸੁੰਦਰੀ ਕਲਰ ਹੋਰ ਵੀ ਬਹੁਤ ਮੇਰੇ ਜਿੱਥੇ ਕੀਤੀ ਹੈ ਉੱਥੇ ਹੀ ਸਭ ਤੋਂ ਵੱਡਾ ਬਦਲਾਅ ਵਾਝੇ ਹੈ सरसा नंगल तो लेके कंसेड़े तक मेरे न मेरी बैठ के देख लियो जेडे मर्जी चौंक जेड़े मर्जी पिंड चले जाइए हर जगह तो इज्जत यह लगता कि, लग कि हरजोत सा पुत है सांज इस धरती से तानाशाही का राजे भुलेखे च ना रहे ਕਿ ਸਿਰਫ ਸਾਨੂੰ ਟਪਕੇ ਵਜਦੇ ਸੀ ਦੱਪਕੇ ਜਿਹੜੇ ਦਾ ਤੇ ਨਾਮ ਸੀ ਉਹਨਾਂ ਨੂੰ ਵੀ ਵਜਦੇ ਸੀ ਬੰਦੇ ਨੂੰ ਬੰਦਾ ਨਹੀਂ ਸਮਝਦੇ ਸੀ ਬੰਦੇ ਨੂੰ ਬੰਦਾ ਨਹੀਂ ਸਮਝਦੇ ਅੱਜ ਨਤੀਜਾ ਇਹ ਹੈ ਕਿ ਕਾਂਗਰਸ ਦੀ ਜਿੰਨੀ ਕਰੀਮ ਸੀ ਉਹ ਸਾਰੀ ਭਰਾਵਾ ਵਾਂਗੂ ਮੇਰੇ ਕੁਛ ਅੱਧੀ ਪਾਈ ਤੋਂ ਪਹਿਲਾਂ ਆ ਗਈ ਸੀ ਅੱਧੀ ਹੋ ਨਾ ਚੁੱਕੀ ਹੈ ਤੇ ਮੇਰਾ ਕਫੇ ਜਿੰਦਾਬਾਦ ਗਰਮੀਤ ਭਾਜੀ ਮੇਰੇ ਇੱਕ ਗੱਲ ਯਾਦ ਰੱਖਿਓ 27 ਪੁਜਦੇ ਪੁਜਦੇ ਇਹਨਾਂ ਨੂੰ ਬੰਦਾ ਨਹੀਂ ਲੱਭਣਾ ਕੋਈ ਜੋ ਹਾਲਾਤ ਨਹੀਂ ਕੋਈ ਬੰਦਾ ਨਹੀਂ ਤੁਸੀਂ ਜਿੰਦਾਬਾਦ ਤੁਸੀਂ ਆਪਣੇ ਭਰਾਵਾਂ ਦੀ ਆਪਣੇ ਕਾਡਰ ਦੀ ਆਪਣੇ ਵਰਕਰਾਂ ਦੀ ਆਪਣੇ ਲੀਡਰਾਂ ਦੀ ਜਰੂਰ ਕਦਰ ਕਰਦੇ ਹੋ ਤਾਂ ਇੱਕ ਪਰਿਵਾਰ ਬਣਦਾ ਹੈ ਤੇ ਅਜੇ ਕਾਫਲਾ ਹਟਦਾ ਜਾਦਾ ਹੈ मैं दो साल के अपने कामों लैके अपने हल्के च जा रहा हर पिंड चो भारी समर्थन ने अपने काम दसदा अपने कि किस तरीके देना दे कोई एक शख्स कोई एक विरोधी भी यह इल्जाम नहीं ला सकता कि हरजोत बैंस ने उनका नुकसान किया बजुर्गों तो लेकर बच्चों तक सारे सारूब सत्कार प्यार इमानदारी के काम कि ਪਰ ਅਸੀਂ ਕੰਮ ਕਰਾਉਂਦੇ ਆ ਕਿ ਜੀ ਆ ਦੇਖੋ ਬਸ ਬਸ ਸਕੂਲ ਦੇਖ ਲੋ ਸਕੂਨ ਸਿਕਿਉਰਿਟੀ ਗਾਰਡ ਦੇਖ ਲੋ ਮਜਾਰਿਆਂ ਵਾਲਾ ਆਮ ਆਦਮੀ ਕਲੀਨਿਕ ਦੇਖ ਲੋ ਢੇਰ ਵਾਲਾ ਆਮ ਆਦਮੀ ਕਲੀਨਿਕ ਦੇਖ ਲੋ ਫਰਾਰੀ ਵਾਲਾ ਆਮ ਆਦਮੀ ਕਲੀਨਿਕ ਦੇਖ ਲੋ ਸਰਕਾਰੀ ਹਸਪਤਾਲ ਦਾ ਸੁਧਾਰ ਦੇਖ ਲੋ ਅਲਟਰਾ ਸਾਊਂਡ ਫ੍ਰੀ ਚ ਆਂਦੀ ਆ ਉਹ ਦੇਖ ਲੋ ਦੋਨੋਂ ਰੇਲਵੇ ਸਟੇਸ਼ਨ ਬਣ ਰਹੇ ਉਹ ਦੇਖ ਲੋ ਨੰਗਲ ਵਾਲਾ ਫਾਈਓਰ ਬਣ ਕੇ ਆ ਚਲਾਇਆ ਦਿਨ ਰਾਤ ਮਿਹਨਤ ਕਰਕੇ ਉਹ ਦੇਖ ਲੋ ਜਾਂ ਫਿਰ ਜਿਹੜੇ ਕੋਲ ਮੇਲਿਆਂ ਚ ਲੈ ਕੇ ਆਏ ਨਵੇਂ ਪਾਸ ਕਰਾਏ ਉਹ ਦੇਖ ਲਓ ਜਾਂ ਜਿਹੜੇ ਨਵੇਂ ਬੋਰ ਕਰਾ ਰਹੇ ਆ ਜਾਂ ਹੋ ਚੁੱਕੇ ਆ ਉਹ ਦੇਖ ਲਓ ਅਸੀਂ ਆਪਣੇ ਕੰਮ ਗਿਣਾਉਂਦੇ ਆ ਇਹਨਾਂ ਦੇ ਹਾਲਾਤ ਪਤਾ ਕੀ ਹੈ ਹੁਣ ਮੈਂ ਇਹਨੂੰ ਦੱਸਿਆ ਮੈਂ ਪਹੁੰਚਿਆ ਪਿੰਡ ਵਾਲੇ ਦੱਸ ਦੇ ਬ੍ਰਹਮਪੁਰ ਪ੍ਰੋਗਰਾਮ ਕੀਤਾ ਕਾਂਗਰਸ ਨੇ ਇਲੈਕਸ਼ਨ ਹਰ ਪਾਰਟੀ ਆਊਗੀ ਜੀ ਕਰੋ ਅਸੀਂ ਨਹੀਂ ਕੁਝ ਕਰਦੇ ਕਰੋ ਤੁਸੀਂ ਆਪਣਾ ਏਜੰਡਾ ਰੱਖੋ ਹਰ ਪਾਰਟੀ ਆਪਣਾ ਏਜੰਡਾ ਰੱਖ ਰਹੀ ਹੈ ਕਾਂਗਰਸ ਦਾ ਹਲਕਾ ਨੰਦਪੁਰ ਸਾਹਿਬ ਦਾ ਜੰਡਾ ਬਤਾ ਕੀ ਹੈ ਕਹਿੰਦੇ ਉਥੋਂ ਮੰਜ ਤੋਂ ਨਾਟਾ ਆਪਣੇ 5 ਸਾਲ ਦੇ ਕਿਤੇ ਹੋਏ ਕੋਈ ਕੰਮ ਦੇ ਨਾਲ ਸਕੇ ਕੋਈ ਜਿਹਨਾਂ ਡੱਕਾ ਤੋੜਿਆ ਨਹੀਂ ਤਾਂ ਜਨਾਉਂਗੇ ਕਿ ਮੈਂ 2 ਸਾਲ ਦੀ ਮੇਰੀ ਲਿਸਟ ਤੁਹਾਡੇ 20 ਸਾਲ ਦੇ ਬਰਾਬਰ ਹੈ ਤੁਸੀਂ 20 ਸਾਲਾਂ ਚੋਂ ਨੇ ਕੰਮ ਨਹੀਂ ਕੀਤੇ ਜਿਹੜਾ ਅਜੋਤ ਬੈਂਚ ਮੈਂ ਕਾਟੇ ਤੋਂ ਆਨੀ ਸੜਕ 20 ਸਾਲਾਂ ਚ ਨਹੀਂ ਬਣੀ ਤੁਹਾਡੇ ਤੋਂ ਫਟੇਪੁਰ ਬੰਗਿਆਲੀ ਸੜਕ 20 ਸਾਲਾਂ ਚ ਨਹੀਂ ਬਣੀ ਤੁਸੀਂ ਸਿਰਫ ਲੋਕਾਂ ਦੇ ਪਰਚੇ ਕਰਾਏ ਲੋਕਾਂ ਨੂੰ ਦੱਬਿਆ ਤੁਸੀਂ ਪੈਸੇ ਖਾਦੇ ਤੁਸੀਂ ਹਣਕੇ ਨੂੰ ਲੁੱਟਿਆ ਤੁਸੀਂ ਇੱਕ ਕੰਮ ਨਹੀਂ ਦਿਨਾ ਸਕਦੇ ਕਿ ਅੱਜ ਤੁਸੀਂ ਮੰਚ ਤੋਂ ਕੀ ਬੋਲਦੇ ਹੋ ਕੋਈ ਨਹੀਂ ਮੌਕਾ ਆਂਦੇਲ ਕੱਤੀਆਂ ਦਾ 59 ਮੋੜਾਂ ਦਾ ਅਜੇ ਵੀ ਇਹ ਸੋਚ ਹੈ ਅਜੇ ਵੀ ਇਹ ਸੋਚ ਹੈ ਅਜੰਡਾ ਪਤਾ ਕੀ ਹੈ